ਪੰਜਾਬ ਹਿਊਮਨ ਰਾਈਟ ਕਮਿਸ਼ਨ ਦੇ ਜਸਟਿਸ ਸੰਤ ਪ੍ਰਕਾਸ਼ ਅਤੇ ਜਸਟਿਸ ਗੁਰਬੀਰ ਸਿੰਘ, ਉਹਨਾਂ ਨੇ ਇੱਕ ਫੈਸਲਾ ਸੁਣਾਇਆ। ਪੰਜਾਬ ਦੇ ਚੀਫ ਸੈਕਟਰੀ ਨੂੰ ਉਹਨਾਂ ਨੇ ਇੱਕ ਮੈਸੇਜ ਦਿੱਤਾ, ਆਦੇਸ਼ ਦਿੱਤਾ ਕਿ ਜਿੱਥੇ ਜਿੱਥੇ ਰਜਿਸਟਰਡ ਕੰਪਨੀਆਂ ਹੈਗੀਆਂ, ਦੋ ਪਰਸੈਂਟ ਸੀਐਸਆਰ, ਸਮਾਜ ਦੇ ਪ੍ਰਤੀ ਰਿਸਪੌਂਸਿਬਿਲਟੀ ਜਿਹੜੀ ਇਹਨਾਂ ਕੰਪਨੀਆਂ ਦੀ ਹੁੰਦੀ ਹੈ, ਜਿਹੜਾ ਕੰਪਨੀ ਐਕਟ ਦੋ ਹਜ਼ਾਰ ਤੇਰਾਂ ਦੇ ਵਿੱਚ ਜ਼ਿਕਰ ਹੈ, ਕਿਹਾ ਗਿਆ ਹੈ ਸੈਕਸ਼ਨ ਇੱਕ ਸੌ ਪੈਂਤੀ ਦੇ ਵਿੱਚ, ਉਹ ਤੁਸੀਂ ਲਾਗੂ ਕਰਵਾਓ। ਪਰ ਇਹ ਕੰਪਨੀਆਂ ਜਿੱਥੇ ਦੇਸ਼ ਨੂੰ, ਸੂਬੇ ਨੂੰ ਲੋੜ ਹੁੰਦੀ ਹੈ, ਆਪਣੇ ਆਪ ਕਦੇ ਅੱਗੇ ਨਹੀਂ ਆਉਂਦੀਆਂ। ਹੁਣ ਹਿਊਮਨ ਰਾਈਟ ਕਮਿਸ਼ਨ ਨੇ ਇਹ ਆਦੇਸ਼ ਦਿੱਤਾ ਹੈ ਕਿ ਇਹਨਾਂ ਦਾ ਦੋ ਪਰਸੈਂਟ ਜਮ੍ਹਾਂ ਕਰਾਓ। ਹੁਣ ਇਹ ਕਰਵਾਉਣਗੀਆਂ ਵੀ, ਜਦੋਂ ਚੀਫ ਸੈਕਟਰੀ ਸਾਹਿਬ ਨੇ ਲੈਟਰ ਲਿਖੇ ਇਹਨਾਂ ਨੂੰ। ਪਰ ਪਹਿਲਾਂ ਕਿੱਥੇ ਗਏ ਸੀ? ਆਪ ਮੁਹਾਰੇ ਜ਼ਿੰਮੇਵਾਰੀ ਕਿੱਥੇ ਜਾਂਦੀ ਹੈ? ਪੰਜਾਬ ਹੜ੍ਹਾਂ 'ਚ ਡੁੱਬ ਰਿਹਾ ਹੈ। ਪੰਜਾਬ ਦੇ ਕਰੀਬ ਪੰਦਰਾਂ ਸੌ ਪਿੰਡ ਹੜ੍ਹਾਂ ਦੀ ਮਾਰ ਹੇਠ ਹੈ, ਪਾਣੀ ਦੇ ਥੱਲੇ ਹੈ। ਤਿੰਨ ਲੱਖ ਏਕੜ ਜ਼ਮੀਨ ਪਾਣੀ ਦੇ ਥੱਲੇ ਹੈ, ਹੜ੍ਹਾਂ ਤੋਂ ਪ੍ਰਭਾਵਿਤ ਹੋਈ ਹੈ, ਫਸਲ ਬੁਰੀ ਤਰ੍ਹਾਂ ਬਰਬਾਦ ਹੋ ਚੁੱਕੀ ਹੈ। ਪੰਜਾਬ ਦੇ ਸਾਰੇ ਸੰਗਠਨ, ਜਥੇਬੰਦੀਆਂ, ਐਨਜੀਓਜ਼, ਕਲਾਕਾਰ ਮੈਦਾਨ ਦੇ ਵਿੱਚ ਹੈ। ਜਿਵੇਂ ਹੋ ਸਕਦਾ ਹੈਲਪ ਕਰ ਸਕਦੇ ਆ, ਉਹ ਕਰ ਰਹੇ ਆ। ਪਰ ਜਿਹੜੀਆਂ ਪੰਜਾਬ ਦੀਆਂ ਫੈਕਟਰੀਆਂ, ਕੰਪਨੀਆਂ ਜੋ ਰਜਿਸਟਰ ਨੇ, ਉਹ ਕੁਝ ਨਹੀਂ ਕਰ ਰਹੀਆਂ ਹੜ੍ਹ ਪੀੜਤਾਂ ਦੇ ਲਈ। ਉਹਨਾਂ ਲੋਕਾਂ ਨੂੰ ਆਪਣਾ ਸਮਾਨ ਵੇਚ-ਵੇਚ ਕੇ ਪੈਸੇ ਮੁਨਾਫੇ ਕਮਾਉਣ ਵਾਲੀਆਂ ਇਹ ਕੰਪਨੀਆਂ ਹੁਣ ਜਦੋਂ ਪੰਜਾਬ ਦੇ ਲੋਕਾਂ ਨੂੰ ਉਹਨਾਂ ਦੀ ਲੋੜ ਹੈ, ਹੁਣ ਕੁਝ ਨਹੀਂ ਕਰ ਰਹੀਆਂ। ਪੰਜਾਬ ਹਿਊਮਨ ਰਾਈਟ ਕਮਿਸ਼ਨ ਦੇ ਜਸਟਿਸ ਸੰਤ ਪ੍ਰਕਾਸ਼ ਅਤੇ ਜਸਟਿਸ ਗੁਰਬੀਰ ਸਿੰਘ, ਉਹਨਾਂ ਨੇ ਇੱਕ ਫੈਸਲਾ ਸੁਣਾਇਆ। ਪੰਜਾਬ ਦੇ ਚੀਫ ਸੈਕਟਰੀ ਨੂੰ ਉਹਨਾਂ ਨੇ ਇੱਕ ਮੈਸੇਜ ਦਿੱਤਾ, ਆਦੇਸ਼ ਦਿੱਤਾ ਕਿ ਜਿੱਥੇ ਜਿੱਥੇ ਰਜਿਸਟਰਡ ਕੰਪਨੀਆਂ ਹੈਗੀਆਂ, ਦੋ ਪਰਸੈਂਟ ਸੀਐਸਆਰ, ਸਮਾਜ ਦੇ ਪ੍ਰਤੀ ਰਿਸਪੌਂਸਿਬਿਲਟੀ ਜਿਹੜੀ ਇਹਨਾਂ ਕੰਪਨੀਆਂ ਦੀ ਹੁੰਦੀ ਹੈ, ਜਿਹੜਾ ਕੰਪਨੀ ਐਕਟ ਦੋ ਹਜ਼ਾਰ ਤੇਰਾਂ ਦੇ ਵਿੱਚ ਜ਼ਿਕਰ ਹੈ, ਕਿਹਾ ਗਿਆ ਹੈ ਸੈਕਸ਼ਨ ਇੱਕ ਸੌ ਪੈਂਤੀ ਦੇ ਵਿੱਚ, ਉਹ ਤੁਸੀਂ ਲਾਗੂ ਕਰਵਾਓ। ਅੱਜ ਪੰਜਾਬ ਤੇ ਔਖਾ ਸਮਾਂ ਹੈ। ਪੰਜਾਬ ਦੇ ਲੋਕ ਪੀੜਾ ਦੇ ਵਿੱਚ ਹੈ, ਪੰਜਾਬ ਦੇ ਲੋਕ ਦਰਦ ਵਿੱਚ ਹੈ, ਪੰਜਾਬ ਦੇ ਲੋਕ ਆਪਣਾ ਘਰ-ਬਾਰ ਛੱਡ ਕੇ ਇੱਧਰ ਉੱਧਰ ਜਾ ਰਹੇ ਹੈ। ਤਾਂ ਇਹਨਾਂ ਕੰਪਨੀਆਂ ਦੀ ਰਿਸਪੌਂਸਿਬਿਲਟੀ ਬਣਦੀ ਹੈ ਕਿ ਦੋ percent C S R, corporate social responsibility, ਇਹ ਚੀਫ ਮਿਨਿਸਟਰ ਦੇ ਫੰਡ ਦੇ ਵਿੱਚ ਜਮ੍ਹਾਂ ਕਰਾਉਣ, ਤਾਂ ਜੋ ਉਹ ਪੈਸੇ ਦੇ ਨਾਲ ਉਹਨਾਂ ਲੋਕਾਂ ਦੀ ਮਦਦ ਕੀਤੀ ਜਾ ਸਕੇ। ਆਪਾਂ ਇਹੀ ਦੇਖਦੇ ਹਾਂ ਕਿ ਕੰਪਨੀਆਂ ਮੁਨਾਫੇ ਕਮਾਉਂਦੀਆਂ, ਲੋਕਾਂ ਦੇ ਵਿੱਚ ਆਪਣੇ ਪ੍ਰੋਡਕਟ ਵੇਚਦੀਆਂ। ਪਿੰਡ ਹੋਣ, ਸ਼ਹਿਰ ਹੋਣ, ਦੁਕਾਨ ਹੋਵੇ, ਮਾਲ ਹੋਵੇ, ਇਹਨਾਂ ਦੇ ਪ੍ਰੋਡਕਟ ਹੁੰਦੇ ਆ, ਜਾਂਦੇ ਆ, ਲੋਕ ਵਰਤਦੇ ਆ। ਪਰ ਇਹ ਕੰਪਨੀਆਂ ਜਿੱਥੇ ਦੇਸ਼ ਨੂੰ, ਸੂਬੇ ਨੂੰ ਲੋੜ ਹੁੰਦੀ ਹੈ, ਆਪਣੇ ਆਪ ਕਦੇ ਅੱਗੇ ਨਹੀਂ ਆਉਂਦੀਆਂ। ਹੁਣ ਹਿਊਮਨ ਰਾਈਟ ਕਮਿਸ਼ਨ ਨੇ ਇਹ ਆਦੇਸ਼ ਦਿੱਤਾ ਹੈ ਕਿ ਇਹਨਾਂ ਦਾ ਦੋ ਪਰਸੈਂਟ ਜਮ੍ਹਾਂ ਕਰਾਓ। ਹੁਣ ਇਹ ਕਰਵਾਉਣਗੀਆਂ ਵੀ, ਜਦੋਂ ਚੀਫ ਸੈਕਟਰੀ ਸਾਹਿਬ ਨੇ ਲੈਟਰ ਲਿਖੇ ਇਹਨਾਂ ਨੂੰ। ਪਰ ਪਹਿਲਾਂ ਕਿੱਥੇ ਗਏ ਸੀ? ਆਪ ਮੁਹਾਰੇ ਜ਼ਿੰਮੇਵਾਰੀ ਕਿੱਥੇ ਜਾਂਦੀ ਹੈ? ਪਿਛਲੇ ਦੋ ਤਿੰਨ ਸਾਲ ਦਾ ਹੁਣ ਸੀਐਸਆਰ ਜਮ੍ਹਾਂ ਕਰਾਉਣ ਲਈ ਬੋਲਿਆ ਗਿਆ ਹੈ, ਪਰ ਆਪ ਮੁਹਾਰੇ ਜ਼ਿੰਮੇਵਾਰੀ ਕਿੱਥੇ ਜਾਂਦੀ ਹੈ?
ਜਦੋਂ ਅਸੀਂ ਮੁਨਾਫਾ ਕਮਾ ਰਹੇ ਹਾਂ ਉਹਨਾਂ ਲੋਕਾਂ ਨੂੰ ਪ੍ਰੋਡਕਟ ਵੇਚ-ਵੇਚ ਕੇ, ਤੇ ਕੀ ਜਦੋਂ ਉਸੇ ਸੁਸਾਇਟੀ ਤੇ ਮਾਰ ਪਈ ਹੈ ਕੁਦਰਤ ਦੀ, ਤਾਂ ਇਹ ਰਿਸਪੌਂਸਿਬਿਲਟੀ ਨਹੀਂ ਬਣਦੀ? ਹਾਂ, ਇਹ ਕੋਈ ਅਹਿਸਾਨ ਨਹੀਂ ਹੈ, ਇਹ ਕਾਨੂੰਨ ਹੈ, ਐਕਟ ਹੈ। ਕੰਪਨੀ ਐਕਟ ਦੋ ਹਜ਼ਾਰ ਤੇਰਾਂ ਦੇ ਵਿੱਚ ਸੈਕਸ਼ਨ ਇੱਕ ਸੌ ਪੈਂਤੀ 'ਚ ਲਿਖਿਆ ਗਿਆ ਹੈ ਕਿ ਇਹ ਕਰਾਉਣਾ ਹੀ ਕਰਾਉਣਾ ਹੈ ਜਮ੍ਹਾਂ। ਕਿਤੇ ਵੀ ਡਿਜ਼ਾਸਟਰ ਆਉਂਦਾ ਹੈ, ਜਿਹੜੇ ਵਿਕਟਮ ਹੁੰਦੇ ਆ ਉਹਨਾਂ ਲਈ ਹੈ ਇਹ, ਉਹਨਾਂ ਲਈ ਕਰਾਉਣਾ ਕਰਾਉਣਾ ਜਮ੍ਹਾਂ ਸੀਐਮ ਦੇ ਫੰਡਾਂ ਦੇ ਵਿੱਚ। ਪਰ ਇਹ ਕੰਪਨੀਆਂ ਫੇਲ ਹੋਈਆਂ ਨੇ। ਹੁਣ ਮਾਣਯੋਗ ਜਸਟਿਸ ਸਾਹਿਬਾਨਾਂ ਨੇ, ਹਿਊਮਨ ਰਾਈਟਸ ਕਮਿਸ਼ਨ ਦੇ ਨੇ, ਉਹਨਾਂ ਨੇ ਇੱਕ ਆਦੇਸ਼ ਕੱਢਿਆ, ਹੁਣ ਉਹ ਸਾਰੇ ਕਰਾਉਣਗੇ ਵੀ। ਤੇ ਮੈਨੂੰ ਉਮੀਦ ਹੈ ਕਿ ਇਹਦੇ ਨਾਲ ਪੰਜਾਬ ਦੇ ਉਹਨਾਂ ਲੋਕਾਂ ਦਾ ਵੱਡਾ ਫਾਇਦਾ ਵੀ ਹੋਊਗਾ। ਜਿਹੜਾ ਪ੍ਰੋਫਿਟ ਇਹ ਕਮਾਉਂਦੀਆਂ ਕੰਪਨੀਆਂ, ਉਹਦਾ ਦੋ ਪਰਸੈਂਟ ਜਦੋਂ ਇਹ ਲੋਕਾਂ ਤੇ ਖਰਚ ਹੋਊਗਾ ਨਾ, ਉਹਨਾਂ ਲੋਕਾਂ ਦਾ ਜੋ ਵੀ ਸਾਜੋ ਸਮਾਨ ਚਾਹੀਦਾ ਹੁੰਦਾ। ਦੇਖੋ, ਸਭ ਕੁਝ ਤਕਰੀਬਨ ਤਬਾਹ ਹੋ ਗਿਆ, ਫਸਲ ਤਬਾਹ ਹੋ ਗਈ, ਕਣਕ ਦੀ ਫਸਲ ਬੀਜੀ ਨਹੀਂ ਜਾਣੀਗੀ ਕਿਉਂਕਿ ਪਾਣੀ ਨਹੀਂ ਸੁੱਕਣਾ, ਤੇ ਫਿਰ ਉਹਨਾਂ ਦੇ ਘਰਾਂ ਬਾਰਾਂ ਦੇ ਵਿੱਚ ਸਭ ਕੁਝ ਖਤਮ, ਲੱਕੜ ਦਾ ਸਮਾਨ ਸੀ ਉਹ ਖਤਮ, ਹੋਰ ਚੋਰੀ ਚਮਾਰੀ ਵੀ ਸੌ ਹੋ ਜਾਂਦੀ ਹੈ। ਤੇ ਉਹਨਾਂ ਨੂੰ ਦੁਬਾਰਾ ਤੋਂ ਖੜੇ ਕਰਨਾ ਹੋਊਗਾ। ਜਿੱਥੇ ਸੁਸਾਇਟੀਆਂ, ਕਲੱਬ, ਕਲਾਕਾਰ, ਆਮ ਲੋਕ ਲੱਗੇ ਹੋਏ ਆ, ਉੱਥੇ ਹੁਣ ਕੰਪਨੀਆਂ ਵੀ ਇੱਕ ਵੱਡਾ ਰੋਲ ਪਲੇ ਕਰਨਗੀਆਂ, ਬੇਸ਼ੱਕ ਡੰਡੇ ਨਾਲ ਹੀ ਸਹੀ, ਪਰ ਉਹ ਪੈਸਾ ਤਾਂ ਲੋਕਾਂ ਤੇ ਲੱਗੂਗਾ। ਤਾਂ ਹਿਊਮਨ ਰਾਈਟ ਕਮਿਸ਼ਨ ਦਾ ਇੱਕ ਬਹੁਤ ਵੱਡਾ ਫੈਸਲਾ, ਵਧੀਆ ਫੈਸਲਾ ਪੰਜਾਬ ਦੇ ਹੱਕ ਦੇ ਵਿੱਚ। ਤੇ ਮੈਂ ਇਹਨਾਂ ਕੰਪਨੀਆਂ ਨੂੰ ਗੁਜ਼ਾਰਿਸ਼ ਕਰਦਾ ਕਿ ਆਪ ਮੁਹਾਰੇ ਕੰਮ ਕਰਿਆ ਕਰੋ ਯਾਰ। ਹਰੇਕ ਕੰਮ ਲਈ ਡੰਡਾ ਚਾਹੀਦਾ ਤੁਹਾਨੂੰ, ਹਰੇਕ ਕੰਮ ਲਈ? ਕੀ ਸਾਡੇ ਅੰਦਰੋਂ ਐਥੀਕਲ ਜ਼ਿੰਮੇਵਾਰੀ ਨਹੀਂ, ਇੱਕ ਲੀਗਲ ਐਥੀਕਲ ਸੋਸ਼ਲ ਰਿਸਪੌਂਸਿਬਿਲਟੀ ਨਹੀਂ ਹੈ ਕਿ ਅਸੀਂ ਜਿੱਥੇ ਕਿਤੇ ਵਿਕਟਮ ਹੈਗੇ ਆ ਮਦਦ ਕਰੀਏ? ਜਿਹਦੇ ਘਰੇ ਪੱਠੇ ਵੀ ਹੈ ਨਹੀਂ ਨਾ, ਮੁੱਲ ਪੱਠੇ ਲੈ ਲੈ ਕੇ ਉੱਥੇ ਜਾ ਰਿਹਾ। ਮਿੱਟੀ ਦੀ ਟਰਾਲੀ ਘਰੇ ਕਿਸੇ ਨੇ ਪਵਾਈ ਨਾ ਹੋਵੇ, ਪਰ ਉੱਥੇ ਭਰ ਕੇ ਲੈ ਜਾ ਰਿਹਾ ਆਪਦੇ ਟਰੈਕਟਰਾਂ ਤੇ, ਤੇਲ ਦਾਨ ਕਰ ਰਹੇ ਆ ਲੋਕ। ਤੇ ਤੁਸੀਂ ਮੋਟਾ ਮੁਨਾਫਾ ਕਮਾਉਣੇ ਯਾਰ, ਤੁਹਾਨੂੰ ਤੁਹਾਡੀ ਕੋਈ ਜ਼ਿੰਮੇਵਾਰੀ ਨਹੀਂ? ਕੁਛ ਉੱਠੋ ਯਾਰ, ਕੱਲੇ ਪੈਸੇ ਦੇ ਲੈਵਲ ਤੋਂ ਉੱਚਾ ਉੱਠੋ ਥੋੜਾ ਜਿਹਾ, ਸੋਚੋ ਕਿ ਦੁਨੀਆ ਕਿੱਥੇ ਵਸਦੀ ਹੈ, ਸੋਚੋ ਕਿ ਪੰਜਾਬ ਗੁਰਾਂ ਦੇ ਨਾਂ ਤੇ ਵਸਦਾ ਹੈ। ਤਾਂ ਅੱਜ ਪੰਜਾਬ ਖੁਦ ਖੜਾ ਹੋ ਰਿਹਾ ਨਾ, ਹੋ ਜਾਊਗਾ। ਜੇ ਤੁਸੀਂ ਨਾ ਵੀ ਕਰੋਗੇ ਫਿਰ ਵੀ ਹੋ ਜਾਊਗਾ, ਪਰ ਤੁਹਾਡੀ ਜ਼ਿੰਮੇਵਾਰੀ ਹੈ। ਤੁਸੀਂ you are people of Punjab, you are citizen of Punjab and you should serve Punjab in these tough times. Thank you.